ਕੁਝ ਗੱਡੀਆਂ ਨੇ, ਬਾਈਕਸ ਨੇ, ਟਿੱਪਰ ਵੀ ਹੈ। ਜਿਹੜਾ ਉਹ ਦੂਜੇ ਨੰਬਰ ਤੇ ਆਇਆ ਸੀ, ਉਹਦੀ ਬਾਈਕ ਸੀ।
ਮੇਰਾ ਐਕਸੀਡੈਂਟ ਦਾ ਮਾਮਲਾ।
ਪਟਿਆਲਾ ਦੇ ਐਸਐਸਪੀ ਨਾਨਕ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਆਏ ਸਮੂਹ ਪੱਤਰਕਾਰਾਂ ਨੂੰ ਦੱਸਿਆ ਕਿ 5 ਕਰੋੜ ਦੀ ਕੀਮਤ ਵਾਲੇ 200 ਦੇ ਕਰੀਬ ਜਿਹੜੇ ਵਾਹਨ ਪਟਿਆਲਾ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਦੇ ਮਾਲ ਮੁਕੱਦਮੇ ਵਿੱਚ ਸਨ, ਉਹਨਾਂ ਦੀਆਂ ਚਾਬੀਆਂ ਅੱਜ ਉਹਨਾਂ ਦੇ ਮਾਲਕਾਂ ਨੂੰ ਸਪੁਰਦ ਕਰ ਦਿੱਤੀਆਂ ਗਈਆਂ ਹਨ। ਇਹਨਾਂ ਵਾਹਨਾਂ ਦੇ ਵਿੱਚ ਬਹੁਤ ਸਾਰੀਆਂ ਵੱਖ-ਵੱਖ ਜਿਹੜੀਆਂ ਗੱਡੀਆਂ, ਕਾਰਾਂ ਤੇ ਮੋਟਰਸਾਈਕਲ ਵੀ ਸ਼ਾਮਲ ਹਨ।
ਸਰ, ਇਹ ਸਾਰੀਆਂ ਗੱਡੀਆਂ, ਕੁਝ ਗੱਡੀਆਂ ਨੇ, ਬਾਈਕਸ ਨੇ, ਟਿੱਪਰ ਵੀ ਹੈ। ਜਿਹੜਾ ਉਹ ਦੂਜੇ ਨੰਬਰ ਤੇ ਆਇਆ ਸੀ, ਉਹਦੀ ਬਾਈਕ ਸੀ। ਇਹ ਗੱਡੀਆਂ ਤੁਹਾਡੀ ਵੀ ਬਾਈਕ ਹੈ?
ਹਾਂਜੀ, ਸ਼ਾਮ ਲਾਲ ਜੀ, ਅੱਜ ਜਿਹੜੇ ਵੱਖ-ਵੱਖ ਥਾਣਿਆਂ ਵਿੱਚ ਵਹੀਕਲ ਜਿਹੜੇ ਸਨ ਮਾਲ ਮੁਕੱਦਮੇ ਸਪੁਰਦ ਕੀਤੇ ਗਏ ਹਨ, ਤੁਹਾਡਾ ਕੀ ਮਾਮਲਾ ਸੀ?
ਮੇਰਾ ਐਕਸੀਡੈਂਟ ਦਾ ਮਾਮਲਾ।
ਐਕਸੀਡੈਂਟ ਦਾ ਮਾਮਲਾ ਸੀ। ਕਿਹੜੇ ਥਾਣੇ ਨਾਲ ਰਿਲੇਟਡ ਸੀ?
ਮੈਂ ਸਦਰ ਥਾਣੇ।
ਤੋ ਅੱਜ ਮਿਲ ਗਿਆ ਵਹੀਕਲ ਤੁਹਾਨੂੰ? ਸੋ ਕੀ ਕਹਿਣਾ ਚਾਹੋਗੇ ਸਰਕਾਰ ਬਾਰੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚੰਗੇ ਕੰਮ ਕਰ ਰਹੀ ਹੈ?
ਚੰਗੇ ਕੰਮ ਕਰ ਰਹੇ।